ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਜੋਤ ਪੀਬੀਸੀ ਵੱਲੋਂ ਲੰਗਰ ਦੀ ਸੇਵਾ ਲਗਾਈ ਗਈ। ਆਗਾਜ ਐਨਜੀਓ ਦੀ ਪੂਰੀ ਟੀਮ ਵੱਲੋਂ ਲੰਗਰ ਵਿੱਚ ਸੇਵਾ ਕੀਤੀ ਗਈ ਅਤੇ ਉਹਨਾਂ ਵੱਲੋਂ ਦੇਸ਼ ਵਾਸੀਆਂ ਨੂੰ ਅਤੇ ਜਲੰਧਰ ਸ਼ਹਿਰ ਵਾਸੀਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੱਜ ਪ੍ਰਕਾਸ਼ ਪੁਰਬ ਤੇ ਹਰ ਸਾਲ ਦੀ ਤਰ੍ਹਾਂ ਜੋਤ ਪੀਬੀਸੀ ਸਾਡਾ ਛੋਟਾ ਵੀਰ ਜਸਪਾਲ ਸਿੰਘ, ਜੋ ਕਿ ਲੰਗਰ ਲਗਾਉਂਦਾ ਹੈ, ਅੱਜ ਵਡਾਲਾ ਚੌਂਕ ਦੇ ਕੋਲ ਆਪਣੀ ਸ਼ਾਪ ਦੇ ਬਾਹਰ ਜਿਹੜਾ ਲੰਗਰ ਲਗਾਇਆ ਹੋਇਆ ਹੈ। ਪਿਛਲੇ 3 ਘੰਟੇ ਤੋਂ ਲੰਗਰ ਚੱਲ ਰਿਹਾ ਹੈ। ਸਾਰੇ ਜਿਹੜੇ ਵੀ ਲੰਗਰ ਛਕ ਰਹੇ ਨੇ, ਆ ਕੇ ਤੇ ਲੰਗਰ ਛਕ ਰਹੇ ਨੇ। ਹਰ ਸਾਲ ਜੋਤ ਪੀਬੀਸੀ ਆਗਾਜ਼ ਦੇ ਸਾਰੇ ਵੀਰ ਨਾਲ ਮਿਲ ਕੇ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਨੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਕਿ ਸਾਡੇ ਵੀਰ ਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖਣ, ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ ਤੇ ਇੱਦਾਂ ਹੀ ਜਿਹੜੀ ਮਾਨਵਤਾ ਦੀ ਸੇਵਾ ਆਗਾਜ਼ ਦੇ ਨਾਲ ਮਿਲ ਕੇ ਬੱਚਿਆਂ ਦੀ ਸੇਵਾ, ਜਿਹੜਾ ਬਲੱਡ ਡੋਨੇਟ ਕਰਦੇ ਨੇ, ਪਲੱਸ ਇੱਦਾਂ ਜਿਹੜਾ ਲੋੜਵੰਦਾਂ ਦੇ ਲਈ ਜਿੱਥੇ ਵੀ ਕੋਈ ਮਦਦ ਹੁੰਦੀ ਹੈ, ਇਹ ਕਰਦੇ ਨੇ। ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਕਿ ਇੱਦਾਂ ਹੀ ਇਹ ਕਰਦੇ ਰਹਿਣ ਤੇ ਸਾਰੇ ਵੀਰਾਂ ਦੇ ਉੱਤੇ ਵੀ ਮਿਹਰ ਦਾ ਬਲ ਰੱਖਣ ਕਿ ਉਹ ਇੱਦਾਂ ਹੀ ਇਹ ਸੇਵਾ ਕਰਦੇ ਰਹਿਣ ਤੇ ਮਿਲ ਕੇ ਇੱਕ ਯਾਰ ਦੋਸਤ ਪਿਆਰ ਪਰਿਵਾਰ ਬਣ ਕੇ ਸਾਰੇ ਵੀਰ ਇਹ ਜਿਹੜੀ ਇਹ ਸੇਵਾ ਇੱਦਾਂ ਹੀ ਕਰਦੇ ਰਹਿਣ।